ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ
7।
7 ਨਾਗ ਵਹਿੜਾਂ ਦੇ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3-4 ਸੂਈਆਂ ਸਵਾਈਆਂ ਦੇ ਵਿੱਚ ਅੱਧੀਆਂ ਸੂਈਆਂ ਅੱਧੀਆਂ ਗੱਭਣਾਂ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਂ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਇੱਕ ਨੰਬਰ ਤੋਂ ਸ਼ੁਰੂ ਕਰ ਲੈ। ਕਹਿੰਦਾ ਮੈਂ ਸੂਆ
ਫੋਨ ਨੰਬਰ ਹੈਗਾ 7901755663।
ਇੱਕ ਵਾਰੀ ਫੇਰ ਦੱਸ ਦਿਆ।
7901755663।
ਕਿਹੜੇ ਪਾਸੋਂ ਲੱਗਣਾ?
ਆ ਗੱਬੜਾਂ ਤੋਂ ਲੱਗ ਜਾ, ਫੇਰ ਸੂਆ ਵਿਖਾ ਦਿੰਦੇ ਆ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਵੀਰੇ, ਫਾਰਮ ਚੋਂ ਵਹਿੜ ਲਈ ਵੀ ਆ, ਅੱਜ ਹੀ ਲਈ ਆ ਵੱਛੀ ਤੜਕੇ।
ਠੀਕ ਆ, ਠੀਕ ਹੈ।
ਦੁੱਧ ਦਾ ਰਿਕਾਰਡ ਹੈਗਾ 24-25 ਲੀਟਰ ਦਾ, ਦਿਨ ਸੱਤਾਂ ਦੀ ਕੱਚੀ ਆ।
ਦਿਨ ਕਿੰਨੇ ਲੈ ਜੂ? ਜਾਇਜ਼ ਜਿਹਾ ਮੁੱਲ।
ਜੇ ਅੱਜ ਆ ਮੁੱਲ ਯਾਰ, ਅੱਜ ਇੱਕ ਆਫਰ ਕਰ ਦੇਣੀ ਆ। ਇਹ ਬਈ 100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਹੋਊਗਾ, 47,500 ਦੇ ਵਿੱਚ ਪਹੁੰਚ ਹੋਊਗੀ 100 ਕਿਲੋਮੀਟਰ ਤੱਕ।
ਕਿਹੜੀ ਵਾਰ ਨੂੰ
ਪਰ ਇਹਦੀ ਕੁਆਲਿਟੀ ਵਿਖਾ ਵੀ ਚੀਜ਼ ਕੀ ਆ, ਐ ਨਹੀਂ ਵੀ ਕਹਿਣ ਵਾਲੀ ਗੱਲ ਨਹੀਂ, ਗਾਂ ਵੀ ਦੁੱਧ ਵਾਲੀ ਹੈਗੀ ਆ ਕਿ ਨਹੀਂ, ਦੱਸੂਗੀ ਆਪ ਹੀ।
ਦਿਨ ਕਿੰਨੇ ਦੱਸਿਆ?
ਦਿਨ 7 ਪਏ ਆ ਹਜੇ।
ਹਫਤੇ ਦੀ ਕੱਚੀ ਹੈ।
ਵਿਖਾ,
ਠੀਕ ਹੈ, ਤੋਰ।
ਪੂਰੀ ਵੱਡੀ ਗਾਂ, ਐ ਨਹੀਂ ਪਤਲੀ ਜੀ ਆ।
ਮੁੱਲ ਕਿੰਨਾ ਕੀਤਾ?
47,500 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
47,500 ਚ ਬਾਈ ਕਹਿੰਦਾ 100 ਕਿਲੋਮੀਟਰ ਤੱਕ ਪਹੁੰਚ ਕਰ ਦੂੰਗਾ, ਜਾਣੀ ਕਿ ਤੁਹਾਨੂੰ ਕਿਰਾਏ ਭਾੜੇ ਦੀ ਕੋਈ ਟੈਨਸ਼ਨ ਨਹੀਂ, ਜਿੱਥੋਂ ਮਰਜ਼ੀ ਅਗਲਾ ਫੋਨ ਕਰ ਲੇ, 100 ਕਿਲੋਮੀਟਰ ਦੇ ਅੰਦਰ ਅੰਦਰ ਆ, ਕੋਈ 5-7 ਕਿਲੋਮੀਟਰ ਵੱਧ ਵੀ ਚੱਲ ਜੂ ਤੇ ਤੁਹਾਡੇ ਘਰੇ ਬਾਈ ਗਾਂ ਪਹੁੰਚਦੀ ਕਰ ਦੂ। ਵੱਡੀ ਵੱਡੀ ਬਹੁਤ ਹੈ, ਹਵਾਨਾ ਸੋਹਣਾ ਤਿਆਰ ਕੀਤਾ
ਮੂੰਹ ਮੱਥਾ ਵਿਖਾ ਦੇ।
ਆ। ਦੋਸਤੋ, ਮੂੰਹ ਮੱਥਾ ਵੇਖ ਲਓ। ਸੂਆ ਕਿੰਨਵਾਂ?
ਸੂਆ ਦੂਜਾ
ਦੂਜੇ ਸੂਏ ਸੂੰਦੀ ਐ। ਵਾਲ ਢਿੱਲਾਂ ਬਹੁਤ ਪਈਆਂ ਆ, ਸਾਰੀ ਵਾਲ ਢਿੱਲ ਕੱਢ ਕੇ ਸੂਣਾ।
ਅਮਾਰਾ ਵਿਖਾ ਦੇ ਬਈ ਨੇੜੇ ਕਰ।
ਚੱਲ ਲੈ ਚੱਲ।
ਇਹ ਮੁੱਲ ਨੀਗਾ, 47,500 ਚ ਪਹੁੰਚ ਕਰਨੀ 100 ਕਿਲੋਮੀਟਰ ਤੱਕ।
ਠੀਕ ਹੈ।
ਜੇ ਕਿਸੇ ਨੇ ਪਹੁੰਚ ਨਹੀਂ ਕਰਾਉਣੀ ਵੀ ਜਿਹੜਾ ਇੱਕ ਘੋਲ ਦਾ, ਉਹਨੂੰ 1500 ਰੁਪਈਆ ਛੱਡ ਦਾਂਗੇ ਕਿਰਾਏ ਜੋਗਾ।
ਦੋਸਤੋ, ਬਾਈ ਕਹਿੰਦਾ ਜੇ ਕਿਸੇ ਨੇ ਪਹੁੰਚ ਨਹੀਂ ਕਰਾਉਣੀ ਤੇ ਉਹਨੂੰ 1500 ਰੁਪਈਆ ਕਿਰਾਏ ਦਾ ਮੈਂ ਛੱਡ ਦੂੰ। ਮਤਲਬ ਜੇ ਕੋਈ ਆਂਢ ਗੁਆਂਢ ਚੋਂ ਫੋਨ ਲਾ ਲੈਂਦਾ ਤੇ ਉਹ ਉਨਾ ਖਰਚਾ ਬਾਈ ਕਹਿੰਦਾ ਮੈਂ ਤੁਹਾਨੂੰ ਛੱਡ ਦੂੰਗਾ, ਨਹੀਂ 100 ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਕਰ ਦੂੰ। ਬਸ ਬੰਨ ਲਾ।
ਪਰ ਬਈ ਵੀਡੀਓ ਆਪਾਂ ਵੀ ਰੋਜ਼ ਪਾਉਣੇ ਆ, ਐਡੀ ਗੱਲ ਦਾ ਭਾਅ ਫੇਰ ਕਿਤੇ ਨਹੀਂ ਹੋਣਾ।
ਠੀਕ ਹੈ।
ਬਸ
ਠੀਕ ਹੈ,
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ।
ਸਹੀ ਆ।
ਹਾਂ,
ਥਣਾਂ ਦੀ ਬਾਈ ਕਹਿੰਦਾ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ। ਇਹਦਾ ਕਿੰਨਵਾਂ ਸੂਆ,
ਇਹ ਜਰਸੀ ਕ੍ਰੋਸ ਆ, 6 ਦੰਦ ਦਾ, ਦੂਜਾ ਸੂਆ,
ਕਿੰਨੇ ਕੁ ਦਿਨ ਲੈ ਜੂ?
ਦਿਨ 5 ਪਏ ਆ।
ਮੁੱਲ?
ਇਹ ਮੁੱਲ 34,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ, ਜਿੱਥੋਂ ਦਾ ਮਰਜ਼ੀ 100 ਕਿਲੋਮੀਟਰ ਤੱਕ ਹੋਵੇ।
ਠੀਕ ਹੈ, 100 ਕਿਲੋਮੀਟਰ ਤੱਕ ਹਰੇਕ ਪਸ਼ੂ ਦੀ ਵੀਰ ਕਹਿੰਦਾ ਪਹੁੰਚ ਕਰ ਦੇਣੀ ਆ। ਆਪਾਂ ਵਾਰੀ-ਵਾਰੀ ਨਹੀਂ ਉਹ ਗੱਲਾਂ ਕਰਦੇ, ਜਿਹੜਾ ਮਰਜ਼ੀ ਪਸ਼ੂ ਲੈ ਲਿਓ, 100 ਕਿਲੋਮੀਟਰ ਤੱਕ ਵੀਰ ਕਹਿੰਦਾ ਪਹੁੰਚ ਕਰ ਦੂੰਗਾ। ਇਹ ਦੇ ਦੇਣੀ ਆ 34,500 ਦੀ।
ਲੇਵਾ ਵਿਖਾ ਬਈ।
ਵਲ ਢੱਲਾਂ ਵੇਖ ਸਕਦੇ ਆ, ਹਜੇ ਬਹੁਤ ਬਾਕੀ ਆ, ਬਾਕੀ ਦਿਨ ਲੈ ਜਾਣੇ ਆ। ਬਾਕੀ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਕਿਸੇ ਵੀ ਜਗ੍ਹਾ ਤੋਂ ਪਸ਼ੂ ਖਰੀਦਦੇ ਆ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਇੱਕ ਆ ਪਾਸਾ ਜਿਹਾ ਕਿਵੇਂ ਵਿਖਾਉਂਦੀ ਆ।
ਇਹ ਬਈ ਕੁਛ ਨਹੀਂ, ਇਹ ਛੋਟੇ ਹੁੰਦੇ ਪਹੂ ਦੇ ਕਈ ਵਾਰ ਸੱਟ ਸੁੱਟ ਵੱਜ ਜਾਂਦੀ ਆ, ਮਾੜਾ ਜਿਹਾ ਜਾਨੀ ਪਤਾ ਨਹੀਂ ਲੱਗਦਾ ਹੁੱਡਾ ਬੈਠਾ ਗਾਂ ਦਾ।
ਦੋਸਤੋ ਕਈ ਹੁੱਡਾ ਕਹਿੰਦੇ, ਕਈ ਛਾਪ ਕਹਿੰਦੇ, ਛਾਪ ਢਲੀ ਵੀ ਆ। ਲੈ ਚੱਲ।
ਕੋਈ ਲੰਗ ਨਹੀਂ, ਕੋਈ ਸੰਗ ਨਹੀਂ।
ਠੀਕ ਹੈ, ਮੂੰਹ ਤੋਂ 6 ਦੰਦ ਆ, ਜਿਹਦੇ ਪਸੰਦ ਆਊਗੀ ਅਗਲਾ ਆਪਦੇ ਦੰਦ ਪੱਟ ਕੇ ਵੇਖ ਲੇ। ਇਹ ਟੋਟਲ 7 ਨਾਗ ਹੈ, ਜਿਨ੍ਹਾਂ ਦੇ ਵਿੱਚੋਂ ਅੱਧੀਆਂ ਸੂਈਆਂ ਵਾਂ ਤੇ ਅੱਧੀਆਂ ਗੱਭਣਾਂ।
ਬਹੁਤ ਚੰਗੀ ਗਾਂ ਘਰੇ ਰੱਖਣਾ ਹੈ ਭਾਈ ਨੂੰ।
3 ਨੰਬਰ।
ਆ 3 ਨੰਬਰ ਹੁਣੇ ਸੂਈ, 2 ਮਿੰਟ ਹੀ ਹੋਏ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ 25-26 ਕਿਲੋ ਦੱਸਿਆ ਬਾਈ ਜਦੋਂ ਲਈ ਆ।
ਠੀਕ ਹੈ, ਆਪਾਂ ਕਿੰਨਾ ਚਵਾ ਕੇ ਦੇ ਦਿਆਂਗੇ
ਆਪਾਂ 20 ਲੀਟਰ ਚਵਾ ਕੇ ਦੇ ਦਾਂਗੇ ਅੱਜ ਤੋਂ 7 ਦਿਨਾਂ ਨੂੰ।
ਅੱਜ ਤੋਂ 7 ਦਿਨਾਂ ਨੂੰ?
ਹਜੇ ਜੇਰ ਪੈਣੀ ਆ, ਬੱਚਾ ਖੜਨ ਨਹੀਂ ਲੱਗਾ, ਵਿਖਾ ਦੇ।
ਮੁੱਲ ਇਹਦਾ ਦਿਸੀ ਜਾਂਦਾ, ਤੋਰ ਵੀਡੀਓ ਬਾਹਲੀ ਵੱਡੀ ਬਣ ਜਾਣੀ ਆ।
ਮੁੱਲ ਇਹਦਾ ਬਾਈ 55,000 ਚ ਪਹੁੰਚ ਹੋਊ 100 ਕਿਲੋਮੀਟਰ ਤੱਕ ਜੀ ਅਸਲ ਨੂੰ।
55,000 ਚ ਬਾਈ ਕਹਿੰਦਾ 100 ਕਿਲੋਮੀਟਰ ਤੱਕ ਪਹੁੰਚ ਕਰ ਦੂੰਗਾ। ਬਤੋਰੀ ਚੱਲ ਤੇ ਦੋਰੀ ਆ। 20 ਕਿਲੋ ਦੁੱਧ ਬਾਈ ਦੱਸਦਾ ਕਿ ਅੱਜ ਤੋਂ 7 ਦਿਨਾਂ ਨੂੰ ਮੈਂ ਚਵਾ ਕੇ ਦੇ ਦੂੰਗਾ। ਵੱਡੀ ਬਹੁਤ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਜੇ ਕਿਸੇ ਨੇ ਦੁੱਧ ਚੋ ਕੇ ਲੈ ਜਾਣੀ ਤਾਂ ਅਗਲਾ ਚੋ ਕੇ ਲੈ ਜੇ, ਤੇ ਜੇ ਕਿਸੇ ਨੇ ਅੱਜ ਲੈ ਜਾਣੀ ਤਾਂ ਅੱਜ ਲੈ ਜੇ। ਮੁੱਲ ਕਿੰਨਾ ਇਹਦਾ?
ਇਹ 55,000 ਚ ਪਹੁੰਚ ਕਰਨੀ 100 ਕਿਲੋਮੀਟਰ।
55,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਪਹੁੰਚ ਸਾਰੇ ਨਗਾਂ ਦੀ ਹੋਊਗੀ। ਜੇਰ ਪੈਣੀ ਹਜੇ ਬਾਕੀ ਆ, ਕਿਉਂਕਿ ਸੂਈ ਨੂੰ ਹਜੇ ਕੁਛ ਕੁ ਮਿੰਟ ਹੀ ਹੋਏ ਆ, ਬੱਚਾ ਵੀ ਹਜੇ ਖੜ ਨਹੀਂ ਲੱਗਾ, ਗਿੱਲਾ ਹੀ ਪਿਆ।
ਸੀਲ ਫੁੱਲ ਆ,
ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ।
ਕੱਦ ਵੀ ਵਿਖਾ ਦੇ, ਵੱਡੀ ਬਹੁਤ ਆ।
ਕੱਦ ਪੂਰਾ ਵੱਡਾ, ਜਿਹੜੀ 2 ਨੰਬਰ ਤੇ ਵਿਖਾਈ ਹੈ ਇਹ ਮੀਡੀਅਮ ਹਾਈਟ ਦੀ ਆ। 1 ਨੰਬਰ ਵੀ ਕੱਦ ਕਾਠ ਵਾਲੀ ਆ, 2 ਨੰਬਰ ਵਾਲੀ ਮੀਡੀਅਮ ਹਾਈਟ ਦੀ ਆ, 3 ਨੰਬਰ ਵੱਡੀ ਆ। ਤੇ ਆ 4 ਨੰਬਰ ਦਾ ਕੱਦ ਤੁਸੀਂ ਵੇਖ ਲਓ। ਆ 3 ਨੰਬਰ ਵੈੜ ਫੁੱਲ ਵੱਡੇ ਕੱਦ ਵਾਲੀ ਆ ਤੇ ਨਾਲ 4 ਨੰਬਰ ਖੜੀ ਆ, ਉਹਦੇ ਕੱਦ ਦਾ ਅੰਦਾਜ਼ਾ ਤੁਸੀਂ ਲਾ ਲਓ।
ਇਹਦੇ ਮਗਰ ਵੱਛੀ ਆ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਪੰਜਵਾਂ ਦਿਨ।
ਕਿੰਨਾ ਦੁੱਧ ਤਿਆਰ ਆ?
ਦੁੱਧ ਹੋਊ 9 ਕਿਲੋ ਹੁਣ ਨੈਟ।
ਮੁੱਲ?
ਮੁੱਲ ਇਹ 42,000 ਚ ਪਹੁੰਚ ਕਰ ਦੇਣੀ 100 ਕਿਲੋਮੀਟਰ ਤੱਕ।
9 ਕਿਲੋ ਦੁੱਧ ਹੈ, 42,000 ਦੀ ਦੇ ਦੇਣੀ ਆ। 5-6 ਦਿਨਾਂ ਦੀ ਸੂਈ ਆ ਤੇ ਮਗਰ ਇਹਦੇ ਵੱਛੀ ਆ। 100 ਕਿਲੋਮੀਟਰ ਤੱਕ ਪਹੁੰਚ ਸਾਰੇ ਨਗਾਂ ਦੀ ਹੋ ਜਾਊਗੀ।
ਵੱਛੀ ਬਹੁਤ ਸੋਹਣੀ ਆ ਮਗਰ।
ਬੱਚਾ ਬਾਈ ਕਹਿੰਦਾ ਸੋਹਣਾ ਮਗਰ ਆ। ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ। ਬਾਕੀ ਸੂਏ ਸਵਾਏ ਪਸ਼ੂ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜਿਓ।
ਬਾਕੀ ਇਹ ਬੌਲੀ ਹੋਊ ਹਜੇ।
ਠੀਕ ਹੈ, ਪੰਜਵਾਂ ਦਿਨ ਹੋ ਗਿਆ, ਬੌਲੇ ਤੋਂ ਬਾਹਰ ਹੋ ਗਈ ਉਹ, ਬੌਲੇ ਤੋਂ ਬਾਹਰ ਹੋ ਗਈ ਉਹ, ਪੰਜਵਾਂ ਦਿਨ ਹੋ ਗਿਆ।
ਹਾਂ,
ਬਾਕੀ ਸਹੀ ਮਾਇਨੇ ਪਸ਼ੂ 10 ਕੁ ਦਿਨ ਲਾ ਆਂਦਾ, 12 ਦਿਨ ਦੁੱਧ ਤੇ ਆਉਂਦਾ ਆਉਂਦਾ। ਬਾਕੀ ਅੱਜ 9 ਕਿਲੋ 5 ਦਿਨਾਂ ਦੀ ਸੂਈ ਥੱਲੇ ਤਿਆਰ ਆ, 4 ਨੰਬਰ ਦਾ। 5 ਨੰਬਰ ਕਰ ਦਿੱਤਾ।
ਇਹ ਜਰਸੀ ਆ।
ਕਿੰਨਵਾਂ ਸੂਆ?
ਦੂਜਾ।
ਦਿਨ ਕਿੰਨੇ ਲੈ ਜੂ?
ਦਿਨ ਤਿਆਰ ਆ, ਅੱਜ ਰਾਤ ਨੂੰ ਵੀ ਸੂ ਸਕਦੀ, ਕੱਲ ਨੂੰ ਵੀ ਸੂ ਸਕਦੀ।
ਮੁੱਲ?
ਇਹ 45,000 ਚ ਪਹੁੰਚ 100 ਕਿਲੋਮੀਟਰ ਤੱਕ।
45,000 ਚ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ। ਸੂਣ ਨੂੰ ਤਿਆਰ ਹੈ, ਅੱਜ ਵੀ ਸੂ ਸਕਦੀ ਹੈ ਤੇ ਰਾਤ ਨੂੰ ਵੀ ਸੂ ਸਕਦੀ ਹੈ, ਕੋਈ ਦਿਹਾੜੀ ਕੱਢ ਵੀ ਸਕਦੀ ਹੈ।
ਲੇਵਾ ਬਹੁਤ ਸ਼ਾਨਦਾਰ ਆ ਬੱਚੀ।
ਲੇਵਾ ਸੋਹਣਾ, ਥਣ ਵੀ ਸੋਹਣੇ ਆ ਗੁਲਾਬੀ, ਵਲ ਢਿੱਲਾਂ ਕਾਫੀ ਬਾਕੀ ਆ ਹਜੇ। ਬਦਾਮੀ ਰੰਗ ਦੀ ਜਰਸੀ ਆ, 45,000 ਦੀ ਦੇ ਦੇਣੀ ਆ। ਇਹ ਤੁਸੀਂ 5 ਨੰਬਰ ਸਕਰੀਨ ਤੇ ਵੇਖ ਰਹੇ ਆ। 6 ਨੰਬਰ ਆ,
ਇਹ ਨੰਬਰ ਵੀ ਦੂਜਾ ਸੂਆ,
ਕਿੰਨੇ ਕੁ ਦਿਨ ਲੈ ਜੂ?
ਦਿਨ 7 ਪਏ ਆ।
ਮੁੱਲ?
ਇਹ ਵੀ 45,000 ਚ ਪਹੁੰਚ 100 ਕਿਲੋਮੀਟਰ ਤੱਕ।
ਦੁੱਧ
ਦੁੱਧ ਦਾ 20 ਕਿਲੋ ਦੱਸਿਆ ਪਲੂਣ ਦਾ।
ਕੱਢੀਏ ਬਾਹਰ ਨੂੰ। ਇਹ ਵੀ 45,000 ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ 20 ਕਿਲੋ ਦੁੱਧ ਇਹਦਾ ਚੋਇਆ। 6 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ, ਅਗਲਾ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ। ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵੱਖ-ਵੱਖ ਏਰੀਏ 'ਚੋਂ ਵਿਖਾ ਦੇਈਦੇ ਆ। ਅੱਗੇ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਬਾਈ ਦੇ, ਅਗਲੇ ਦੇ ਘਰੇ ਜਾਓ, ਵਲ ਢਿੱਲਾਂ ਬਹੁਤ ਪਈਆਂ, ਆਪਦੀ ਜਾ ਕੇ ਤਸੱਲੀ ਕਰ ਲਓ। ਜੇ ਸੂਇਆ ਸਵਾਇਆ ਪਸ਼ੂ ਆ, ਦੋ ਟਾਈਮ ਚੋ ਕੇ ਲੈ ਜਾਓ।
ਥਣਾਂ ਦੀ ਗਾਰੰਟੀ ਆ ਯਾਰ, ਭਾਰ ਪਿੱਛੇ ਦੀ ਗਾਰੰਟੀ ਆ।
ਠੀਕ ਹੈ,
ਬਾਕੀ ਆਪਦਾ ਨਿਰਖ ਪਰਖ ਆਪਦੀ ਕਰ ਲੈਣੀ ਅਗਲੇ ਨੇ।
ਹਾਂ ਸਹੀ ਹੈ। ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੈ, ਭਾਰ ਪਿੱਛੇ ਦੀ ਸਾਰੇ ਨਗਾਂ ਦੀ ਗਾਰੰਟੀ ਹੋਊਗੀ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਬਣਦੀ ਡਿਟੇਲ ਤੁਸੀਂ ਬਾਈ ਤੋਂ ਲੈ ਲੈਣੀ ਆ।
ਇੱਕ ਰਹਿ ਗਈ।
ਇੱਕ ਰਹਿ ਗਈ, ਉਹ ਵੀ ਕੱਢ ਲਾ।
ਕਿੰਨਵਾਂ ਸੂਆ ਇਹਦਾ?
ਇਹ ਵੀ ਦੂਜਾ।
ਮੁੱਲ?
ਇਹ 47,000 ਚ ਪਹੁੰਚ ਕਰਨੀ ਹੈ 100 ਕਿਲੋਮੀਟਰ ਤੱਕ।
ਕੱਢੀਏ ਬਾਹਰ ਨੂੰ। ਦਿਨ ਕਿੰਨੇ ਲੈ ਜੂ?
ਦਿਨ ਲੈ ਜੂ 5-4।
ਇਹ ਬਾਈ ਕਹਿੰਦਾ 47,000 ਚ ਪਹੁੰਚ ਕਰ ਦੇਣੀ ਹੈ, 5-4 ਦਿਨ ਲੈ ਜੂ। ਬਾਕੀ ਕੋਈ ਦਿਨ ਫਿਕਸ ਨਹੀਂ, ਕਿਉਂਕਿ ਬਾਈ ਦਾ ਮਾਲ ਖਰੀਦਿਆ ਵਾ, ਕੋਈ ਇੱਕ ਦੋ ਦਿਨ ਜਾਨਵਰ ਪਹਿਲਾਂ ਵੀ ਸੂ ਸਕਦਾ ਤੇ ਕੋਈ ਦਿਨ ਉੱਤੇ ਵੀ ਲੈ ਸਕਦਾ, ਉਹ ਤੁਹਾਨੂੰ ਵੀ ਪਤਾ ਹੀ ਆ। ਦੁੱਧ ਕਿੰਨਾ ਕੱਢ ਜੂ?
ਇਹ ਦੁੱਧ 20 ਲੀਟਰ ਦੱਸਿਆ ਬਈ, ਪਿੰਡੋਂ ਹੀ ਲਈ ਆ।
ਇਹ ਬਾਈ ਕਹਿੰਦਾ ਪਿੰਡੋਂ ਹੀ ਲਈ ਆ, 20 ਲੀਟਰ ਦੁੱਧ ਦੱਸਿਆ ਜਿਨ੍ਹਾਂ ਤੋਂ ਲਈ ਆ, ਕੋਈ 5-4 ਦਿਨ ਲੈ ਜੂਗੀ। ਇਹ ਟੋਟਲ 7 ਨਗ ਬਾਈ ਦੇ ਸੇਲ ਆ, ਜਿਨ੍ਹਾਂ ਦੇ ਵਿੱਚੋਂ ਅੱਧੀਆਂ ਕੁ ਗੱਭਣਾਂ, ਅੱਧੀਆਂ ਸੂਈਆਂ ਸਵਾਈਆਂ। ਠੀਕ ਆ,
ਇੱਕ ਉਹ ਸੂਈ ਵੀ ਆ, 10,000 ਦੀ ਦੇ ਦਾਂਗੇ, ਉਹਦੇ ਜੇਰ ਰਹਿ ਗਈ।
ਠੀਕ ਆ। ਆਹ ਇੱਕ ਸੂਈ ਵੀ ਆ, ਜੇਰ ਬਾਈ ਕਹਿੰਦਾ ਇਹਦੀ ਰਹਿ ਗਈ ਸੀ, ਇਹ 10,000 ਦੀ ਦੇ ਦਿਆਂਗੇ।
ਥਣਾ ਕੱਲ ਰਾਤ ਹੀ ਸੂਈ ਆ, ਥਣਾਂ 'ਚ ਜਮਾਂ ਸ਼ਹਿਦ ਹੋ ਵੇਖ ਲਾ।
10,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਵੇਖ ਲਾ, ਦੁੱਧ ਬੋਲਾ ਵਿਖਾ ਦੇ।
ਜਿਹਦੇ ਪਸੰਦ ਆਊ ਬਾਈ ਦੇ ਘਰੇ ਆ ਜਾਓ, ਆਪਦੀ ਵੇਖ ਕੇ ਲੈ ਜਾਓ, 10,000 ਦੀ ਦੇ ਦੇਣੀ ਹੈ।
ਲੈ, ਚਾਰੇ ਥਣਾਂ ਦੀ ਓਕੇ ਗਾਰੰਟੀ ਆ।
ਦੁੱਧ ਕਿੰਨਾ ਕੁ ਆਊ ਹੁਣ?
ਦੁੱਧ ਤਾਂ ਯਾਰ ਬੋਲਾ, ਰਾਤ ਤਾਂ ਸੂਈ ਆ ਹਜੇ।
ਕਿੰਨਾ ਕੁ ਬੋਲਾ ਆਊ?
ਕਿਲੋ ਕੁ ਕੱਢਿਆ ਤੜਕੇ।
ਕਿਲੋ ਕੁ ਬਾਈ ਕਹਿੰਦਾ ਕੱਢਿਆ, ਬਾਕੀ ਆਪਦੀ ਬਾਈ ਨਾਲ ਗੱਲਬਾਤ ਕਰ ਲਿਓ।
ਚਾਰੇ ਥਣ ਬਾਅਦ ਨਹੀਂ ਘਾੜਦਾ।
ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।